ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅਸੀਂ ਅੱਜ ਪਹੁੰਚੇ ਹਾਂ ਪਿੰਡ ਖੋਖਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਖੋਖ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਅਸੀਂ ਦੋਸਤੋ ਜਿਹੜੇ ਘਰੇ ਪਹੁੰਚੇ ਆ, ਅੰਕਲ ਜੀ ਦੀ ਤੀਹ ਸਾਲ ਦੀ ਬਿਜਲੀ ਮੁਲਾਜ਼ਮ ਦੀ ਸਰਵਿਸ ਹੋਈ ਆ ਤੇ ਬਹੁਤ ਹੀ ਸਾਫ਼ ਸੁਥਰੇ ਸੁਚੱਜੇ ਢੰਗ ਨਾਲ ਇਹਨਾਂ ਨੇ ਬਿਨਾਂ ਰਿਸ਼ਵਤ ਤੋਂ ਸੇਵਾ ਕੀਤੀ ਆ ਦੇਸ਼ ਦੀ। ਸੋ ਦੋਸਤੋ, ਛੇ ਸੱਤ ਸਾਲ ਪੰਜਾਬ ਪੁਲਿਸ ਦੇ ਵਿੱਚ ਵੀ ਰਹੇ ਆ ਤੇ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਆ ਤੇ ਚੰਗੇ ਜਾਨਵਰ ਰੱਖਦੇ ਆ ਦੋਸਤੋ, ਤੇ ਜਾਇਜ਼ ਹੀ ਇਹਨਾਂ ਦਾ ਮੁੱਲ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਜਿਹੜੀ ਕੱਟੀ ਆ, ਝੋਟੀ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਅੰਕਲ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਅੰਕਲ ਜੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਅੰਕਲ ਜੀ, ਆਪਣਾ ਨਾਂ ਦੱਸਿਓ ਜੀ।
ਚੂੜ ਸਿੰਘ ਜੀ, ਬਿਜਲੀ ਬੋਰਡ।
ਚੂੜ ਸਿੰਘ ਜੀ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਸੌ ਉਨਤਾਲੀ ਸਤਾਰਾਂ ਛੇ ਸੌ ਵੀਹ।
ਬਾਹਠ ਅੱਠ ਸੌ ਉਨਤਾਲੀ ਸਤਾਰਾਂ ਛੇ ਸੌ ਵੀਹ।
ਸਤਾਰਾਂ ਛੇ ਸੌ ਵੀਹ।
ਤੇ ਝੋਟੀ ਅੰਕਲ ਜੀ ਆਪਣੇ ਘਰ ਦੀ ਹੈ ਜੀ ਇਹ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਤੇ ਪਹਿਲਾ ਸੂਆ ਸੂੰਦੀ ਆ?
ਹਾਂਜੀ ਹਾਂਜੀ, ਪਹਿਲਾ ਸੂਆ।
ਕਿੰਨੇ ਕੁ ਦਿਨ ਲੈਂਦੀ ਆ ਅੰਕਲ ਜੀ?
ਇਹ ਹਫ਼ਤਾ ਹੋਰ ਰਹੂ ਮੇਰੇ ਹਿਸਾਬ।
ਇੱਕ ਹਫਤਾ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢ ਦੂ ਤੁਹਾਡੇ ਹਿਸਾਬ ਨਾਲ ਜੀ ਇਹ?
ਇਹ ਪੰਦਰਾਂ ਸੋਲਾਂ ਲੀਟਰ ਸਾਡੇ ਅੰਦਾਜ਼ੇ ਮੁਤਾਬਕ।
ਪੰਦਰਾਂ ਲੀਟਰ ਦੇ ਨੇੜੇ। ਠੀਕ ਹੈ ਜੀ। ਤੇ ਹਫਤਾ ਸੂਣ ਚ ਬਾਕੀ ਆ ਦੋਸਤੋ। ਸੋਹਣਾ ਕੱਦ ਕਾਠ ਚੰਗਾ ਹੈ, ਸਿੰਗ ਚੰਗਾ ਹੈ, ਰੰਗ ਚੰਗਾ ਹੈ। ਬਾਕੀ ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ ਦੋਸਤੋ। ਸਾਫ ਸੁਥਰੀ ਆ ਦੋਸਤੋ। ਪਸਮਾ ਚ ਆ ਕੇ ਇਦੋਂ ਵੀ ਸਾਫ ਸੁਥਰਾ ਥਣ ਹੋ ਜਾਣਾ, ਮੋਟਾ ਹੋ ਜਾਣਾ। ਵਿਰਲਾ ਚੰਗਾ ਥਣ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਥਣਾਂ ਦੀ ਕਰਾਉਣੇ ਆ। ਹਵਾਨਾ ਤਿਆਰ ਕਰਦੀ ਆਉਂਦੀ ਆ, ਹਫਤੇ ਦਸ ਦਿਨ ਦੇ ਵਿੱਚ ਨੇ ਹਵਾਨਾ ਤਿਆਰ ਕਰ ਜਾਣਾ। ਗੋਲ ਸਿੰਗ ਆ ਦੋਸਤੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਤੁਸੀਂ ਦੇਖ ਸਕਦੇ ਹੋ। ਸਾਫ ਸੁਥਰਾ ਥਣ ਲੱਗਿਆ, ਵਿਰਲਾ ਚੰਗਾ ਤੇ ਪਸਮਾ ਚ ਆ ਕੇ ਦੋਸਤੋ ਹੋਰ ਵੀ ਚੰਗਾ ਥਣ ਹੋ ਜਾਣਾ। ਕੱਦ ਕਾਠ ਠੀਕ ਆ। ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ। ਸ਼ਾਨਦਾਰ ਪਿੱਠ ਪੁੜਾ ਦੋਸਤੋ, ਰਾਜੀ ਪਲੀ ਬਹੁਤ ਆ, ਦੇਖ ਸਕਦੇ ਹੋ ਤੁਸੀਂ।
ਇਹ ਹਵਾਨਾ ਹਫਤੇ ਦੇ ਵਿੱਚ ਵਿੱਚ ਇਹਨੇ ਤਿਆਰ ਕਰਨਾ, ਉਸ ਢੰਗ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ, ਇਹ ਤੁਹਾਨੂੰ ਦਿਖਾ ਦਿੰਨੇ ਆ। ਥੋੜਾ ਜਿਹਾ ਮੈਥੋਂ ਡਰਦੀ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਖੁੱਲੀ ਛੱਡ ਕੇ ਵਿਖਾ ਦਿੰਨੇ ਆ। ਇਹ ਮੈਥੋਂ ਥੋੜਾ ਜਿਹਾ ਘਬਰਾਉਂਦੀ ਆ ਤੇ ਵੈਸੇ ਸੀਲ ਆ ਦੋਸਤੋ। ਹਵਾਨਾ ਤੁਸੀਂ ਦੇਖ ਸਕਦੇ ਹੋ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ। ਤਿਆਰ ਕਰਦੀ ਆਉਂਦੀ ਆ ਤੇ ਤੋਰ ਕੇ ਦੋਸਤੋ ਮੈਥੋਂ ਥੋੜਾ ਜਿਹਾ ਡਰਦੀ ਆ ਤੇ ਆਂਟੀ ਤੋਂ ਤੋਰੀ ਨਹੀਂ ਜਾਂਦੀ ਇਹ, ਤੇ ਜਿੰਨੀ ਕੁ ਤੁਰਦੀ ਆ ਉਸ ਢੰਗ ਨਾਲ ਤੁਸੀਂ ਦੇਖ ਲਓ ਇਹ ਦੋਸਤੋ। ਮੱਛਰੀ ਪਈ ਆ ਇਹ। ਲਓ ਮਿੱਤਰੋ, ਜਿੰਨੀ ਕੁ ਤੋਰ ਕੇ ਦਿਖਾ ਸਕਦੇ ਆ, ਖੁੱਲੀ ਛੱਡ ਕੇ ਤੋਰਤੀ ਹੈ ਦੋਸਤੋ। ਮੈਥੋਂ ਥੋੜਾ ਜਿਹਾ ਘਬਰਾਉਂਦੀ ਆ ਇਹ। ਹਵਾਨਾ ਤੁਹਾਨੂੰ ਥੱਲੋਂ ਤੱਕ ਦਿਖਾ ਤਾ। ਹਵਾਨਾ ਦੋਸਤੋ ਤੁਰਦੀ ਤੋਂ ਵੀ ਤੁਹਾਨੂੰ ਦਿਸ ਗਿਆ ਹੋਣਾ ਤੇ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਖੜੀ ਤੋਂ। ਹਾਂਜੀ ਅੰਕਲ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਮੁੱਲ ਸਹੀ ਸਹੀ ਇੱਕ ਪੰਦਰਾਂ ਜੀ।
ਇੱਕ ਲੱਖ ਪੰਦਰਾਂ ਹਜ਼ਾਰ, ਮਾਨਤਾਨ ਹੋ ਜੂ ਥੋੜਾ ਬਹੁਤਾ?
ਮਾੜਾ ਮੋਟ ਹੋ ਜੂ, ਹਾਂ।
ਲਓ ਵੀ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਆ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਅੰਕਲ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।